ਜਿਹੀ ਸੁੱਤ ਨੀਂਦ ਲੱਗਦਾ।
ਚਿਹਰੇ ਤੇ ਵਰਨੀ ਜਿਹੀ ਸੁੱਤ ਨੀਂਦ ਲੱਗਦਾ।
ਨੀ ਮੁਖੜਾ ਜੰਗਲ ਚ ਚਰਾਗ ਵਾਂਗੂ ਜਗਦਾ।
ਮੁਖੜਾ ਜੰਗਲ ਚਰਾਗ ਵਾਂਗੂ ਜਗਦਾ।
ਚਾਨਣ ਦਾ ਸੋਮਾ ਬਿਆਬਾਨ ਰੁਸ਼ਨਾਏ ਨੀ, ਸੁੱਤੇ ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ।
ਸੁੱਤੇ ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ। ਸੁੱਤੇ ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ।
ਨੀ ਪੱਤਿਆਂ ਨੂੰ ਕਹਿ ਦੇ ਬਹੁਤਾ ਖੜਕਾ ਕਰਨ ਨਾ।
ਪੱਤਿਆਂ ਨੂੰ ਕਹਿ ਦੇ ਬਹੁਤਾ ਖੜਕਾ ਕਰਨ ਨਾ।
ਨੀ ਜੰਗਲੀ ਜਨੌਰ ਉੱਚਾ ਸਾਹ ਵੀ ਭਰਨ ਨਾ।
ਜੰਗਲੀ ਜਨੌਰ ਉੱਚਾ ਸਾਹ ਵੀ ਭਰਨ ਨਾ।
ਨੀ ਪੰਛੀ ਪਰਿੰਦਾ ਕੋਈ ਸ਼ੋਰ ਨਾ ਮਚਾਏ ਨੀ, ਸੁੱਤੇ ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ।
ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ। ਸੁੱਤੇ ਹੋਏ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ ਨੀ।
ਬਾਜਾਂ ਵਾਲਿਆ।
ਸ਼ਾਹਾਂ ਦਾ ਸ਼ਹਿਨਸ਼ਾਹ ਤੂੰ ਗੁਰੂ ਬਾਜਾਂ ਵਾਲਿਆ।
ਬਈ ਕਿੱਥੇ ਤੇਰੀ ਕਲਗੀ ਤੇ ਜਿਗਾ ਬਾਜਾਂ ਵਾਲਿਆ।
ਕਿੱਥੇ ਤੇਰੀ ਕਲਗੀ ਤੇ ਜਿਗਾ ਬਾਜਾਂ ਵਾਲਿਆ।
ਬਾਜਾਂ ਵਾਲਿਆ ਚੋਜੀਆ ਚੋਜ ਤੇਰੇ, ਤੈਨੂੰ ਛੱਡ ਕੇ ਸੁੱਖ ਆਨੰਦ ਤੇਰੇ। ਓ ਮਾਛੀਵਾੜੇ ਦੇ ਜੰਗਲੀ ਫਿਰੇ ਭੌਰਾ, ਕਿੱਥੇ ਵਿਛੜੇ ਯਾਰ ਫਰਜ਼ੰਦ
ਤੇਰੇ।
ਆਉਂਦੀ ਫੌਜ ਸੀ ਕਹਿਰ ਜਰਵਾਣਿਆਂ ਦੀ, ਫਿਰੇ ਲੱਭਦੀ ਜੋਜੀਆ ਪੰਧ ਤੇਰੇ। ਆਉਂਦੇ ਨਜ਼ਰ ਨਹੀਂ ਦਰਬਾਰ ਸਿੰਘਾ, ਕਿੱਥੇ ਛੁਪ ਗਏ ਸੂਰਜ ਤੇ ਚੰਦ
ਤੇਰੇ।
ਕਿੱਥੇ ਛੁਪ ਗਏ ਸੂਰਜ ਤੇ ਚੰਦ
ਤੇਰੇ।
ਕਿਵੇਂ ਤਕਦੀਰ ਰੁੱਸੀ ਤੇਰੇ ਪਰਿਵਾਰ ਦੀ,
ਕਿਵੇਂ ਤਕਦੀਰ ਰੁੱਸੀ ਤੇਰੇ ਪਰਿਵਾਰ ਦੀ।
ਮੰਦੜੇ ਹਾਲਾਤ, ਕੋਈ ਮਾਮਲਾ ਗੰਭੀਰ ਹੈ, ਦਰਦਾਂ ਭਰੀ ਏ ਤੇਰੀ ਗੁਰੂ ਜੀ ਨਜ਼ੀਰ ਹੈ।
ਗੁਰੂ ਜੀ ਨਜ਼ੀਰ ਹੈ, ਗੁਰੂ ਜੀ ਨਜ਼ੀਰ ਹੈ।
ਫੜਿਆ ਏ ਰਾਹ ਰੋਹੀ ਬਿਆਬਾਨ ਝਾੜਾਂ ਦਾ,
ਫੜਿਆ ਏ ਰਾਹ ਰੋਹੀ ਬਿਆਬਾਨ ਝਾੜਾਂ ਦਾ।
ਤਖਤਾਂ ਦਾ ਵਾਲੀ ਰਾਹੀ ਜੰਗਲਾਂ ਉਜਾੜਾਂ ਦਾ,
ਤਖਤਾਂ ਦਾ ਵਾਲੀ ਰਾਹੀ ਜੰਗਲਾਂ ਉਜਾੜਾਂ ਦਾ।
ਅੱਜ ਤੇਰੇ ਸਾਥੀ ਬਣੇ ਜੱਲ ਤੇ ਕਲੀਰ ਹੈ, ਦਰਦਾਂ ਭਰੀ ਏ ਤੇਰੀ ਗੁਰੂ ਜੀ ਨਜ਼ੀਰ ਹੈ।
ਗੁਰੂ ਜੀ ਨਜ਼ੀਰ ਹੈ, ਗੁਰੂ ਜੀ ਨਜ਼ੀਰ ਹੈ।
ਅੱਜ ਦੇਖ ਤੇਰੇ ਵੱਲ ਰਾਧਾ ਕੰਬਦਾ ਸਰੀਰ ਹੈ, ਦਰਦਾਂ ਭਰੀ ਏ ਤੇਰੀ
ਗੁਰੂ ਜੀ ਨਜ਼ੀਰ ਹੈ, ਗੁਰੂ ਜੀ ਨਜ਼ੀਰ ਹੈ, ਗੁਰੂ ਜੀ ਨਜ਼ੀਰ ਹੈ।
ਤੇ ਗੁਰੂ ਜੀ ਮਾਛੀਵਾੜੇ ਦੇ ਜੰਗਲ ਚੋਂ ਗਨੀ ਖਾਨ ਤੇ ਨਬੀ ਖਾਨ ਗੁਰੂ ਜੀ ਨੂੰ ਆਪਣੇ ਘਰੇ ਲੈ ਕੇ ਗਏ, ਸੇਵਾ ਕੀਤੀ। ਤੇ ਗੁਰੂ ਜੀ ਨੇ ਪਿਆਰਿਓ, ਜਿਹੜੇ ਕਮਰੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਬੈਠੇ ਤੇ ਗਨੀ ਖਾਨ ਤੇ ਨਬੀ ਖਾਨ, ਉਹਨਾਂ ਦੇ ਭਰਾ, ਸਾਰਾ ਪਰਿਵਾਰ ਉਸ ਕਮਰੇ ਵਿੱਚ ਜੁੱਤੀ ਲੈ ਕੇ ਵੀ ਨਹੀਂ ਵੜੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੱਤਾ ਕਿ ਇਹ ਮੇਰੇ ਪੁੱਤਰਾਂ ਤੋਂ ਵੀ ਪੁੱਤਰ ਹੈ, ਇਹ ਮੇਰੇ ਮਿੱਠੇ ਪੁੱਤਰ ਹੈ। ਗਨੀ ਖਾਨ ਨਬੀ ਖਾਨ ਦੀ ਪੋਤਰੀ ਪੁੱਛਣ ਲੱਗੀ, ਅੱਬਾ ਜਾਨ, ਤੁਹਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਹੈ? ਉਹ ਕਹਿੰਦੇ, ਹਾਂ ਪੁੱਤਰ, ਗੁਰੂ ਗੋਬਿੰਦ ਸਿੰਘ। ਕਹਿੰਦੀ, ਫਿਰ ਮੈਂ ਉਹਨਾਂ ਦੀ ਪੋਤਰੀ ਹੋਈ। ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ ਪਿਆਰਿਓ। ਗੁਰੂ ਗੋਬਿੰਦ ਸਿੰਘ ਜੀ ਇੱਥੋਂ ਦੀ ਆਏ, ਅੱਜ 320 ਸਾਲ ਹੋ ਗਏ। ਤੇ ਇਹ ਨਗਰ ਕੀਰਤਨ ਆਉਂਦੇ ਨੂੰ ਹੋ ਗਏ 30 ਸਾਲ। ਇਹ ਜਿਹੜਾ ਤੁਸੀਂ ਮਾਇਆ ਥੋੜਾ ਬਹੁਤਾ ਜਿੰਨੀ ਜੋਗਾ ਵੀ ਕੋਈ ਵੀਰ ਹੁੰਦਾ, ਕਿਉਂਕਿ ਇਹਨੂੰ ਸੰਗਤ ਜੀ ਤੁਸੀਂ ਚਲਾਉਂਦੇ ਹੋ ਸੰਗਤ, ਇਹ ਤਾਂ ਗੁਰੂ ਜੀ ਦੇ ਇੱਕ ਪਿਆਰ ਵਿੱਚ ਬੱਝਿਆ ਹੁੰਦਾ ਮਾਮਲਾ। ਤੇ ਤੁਸੀਂ ਤੁਹਾਡੇ ਪਿੰਡ ਦੇ ਵੀ ਹੋਣਗੇ ਸ਼ਾਇਦ ਵੀਰ, ਸੰਗਤ ਥੋੜੇ ਥੋੜੇ ਦੋ ਦੋ ਚਾਰ ਚਾਰ ਸਾਰੇ ਪਿੰਡਾਂ ਚੋਂ ਸਿੰਘ ਹੈ ਵੀਰ, ਕਿ ਗੁਰੂ ਗੋਬਿੰਦ ਸਿੰਘ ਦੀਆਂ ਆਪਾਂ ਯਾਦਾਂ ਮਨਾ ਰਹੇ। ਆ ਜਿਹੜੀ ਤੁਸੀਂ ਮਾਇਆ ਤਿਲ ਫੁੱਲ, ਕੋਈ ਸੂਈ ਜੋਗਾ ਹੁੰਦਾ, ਕੋਈ ਸਲਾਈ ਜੋਗਾ, ਇੱਥੇ ਬਾਬਾ ਜੀ ਕੋਲੇ 5-500 ਰੁਪਏ, ਕੋਈ 50 ਰੁਪਏ, ਕੋਈ 100 ਰੁਪਈਆ, ਇਹ ਡੀਜ਼ਲ ਤੇਲ ਤੇ ਪ੍ਰਸ਼ਾਦ ਦੀ ਸੇਵਾ ਲਈ ਅਰਦਾਸ ਹੁੰਦੇ। ਤੁਸੀਂ ਹਿੰਮਤ ਕਰਿਆ ਕਰੋ, ਸਾਡਾ ਤੇ ਚੌਂਕੀਦਾਰ ਦਾ ਹੱਕ ਹੈ ਵੀ ਹੋਕਾ ਦੇਣਾ, ਭਾਈ ਜਾਗਦੇ ਰਹੋ, ਕਿ ਗੁਰੂ ਦਾ ਕਾਰਜ ਹੈ, ਸੰਗਤ ਨਹੀਂ। ਸਤਿਗੁਰੂ ਜੀ ਇੱਥੋਂ ਦੀ ਲੰਘੇ ਘੋੜੇ ਤੇ ਸਵਾਰ ਹੋ ਕੇ, ਨਗਾਈਏ ਸਿੰਘ ਨੇ, ਆਲਮਗੀਰ ਤੋਂ ਨਗਾਈਏ ਸਿੰਘ ਨੇ ਘੋੜਾ ਦਿੱਤਾ। ਗਨੀ ਖਾਨ ਤੇ ਨਬੀ ਖਾਨ ਇੱਥੋਂ ਮੁੜ ਗਏ, ਜ਼ਫਰਨਾਮਾ ਲੈ ਦਿੱਤਾ। ਗੁਰੂ ਜੀ ਨੇ ਹੁਕਮਨਾਮਾ ਦਿੱਤਾ ਵੀ ਤੁਸੀਂ ਇਹ ਮੇਰੇ ਪੁੱਤਰਾਂ ਤੋਂ ਵੀ ਵੱਧ ਪਿਆਰੇ। ਉਹਨਾਂ ਨੇ ਕਿੰਨੀ ਗੁਰੂ ਜੀ ਦੀ ਹਿਫਾਜ਼ਤ ਕੀਤੀ। ਕਹਿੰਦੇ, ਸਾਨੂੰ ਭਾਵੇਂ ਲੇਖੇ ਲਾਉਣਾ ਪੈ ਜੇ ਜਾਨ ਜਿੰਦ ਨੂੰ, ਅਸੀਂ ਤੱਤੀ ਹਵਾ ਲੱਗਣ ਨਹੀਂ ਦੇਵਾਂਗੇ ਗੋਬਿੰਦ ਨੂੰ। ਜਿਹੜੇ ਕਮਰੇ 'ਚ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਘਰੇ ਬੈਠੇ, ਅੱਜ ਤੱਕ ਜੁੱਤੀ ਲੈ ਕੇ ਨਹੀਂ ਵੜੇ।
ਤੇ ਆਪਣੇ ਗੁਸਤਾਖੀ ਮਾਫ ਕਰਨਾ। 3 ਦਿਨ ਅਖੰਡ ਪਾਠ ਸਾਹਿਬ ਆਉਂਦੇ, ਜਦੋਂ ਗੁਰੂ ਸਾਹਿਬ ਚਲੇ ਜਾਂਦੇ ਨਾ, ਛੇਤੀ ਤੋਂ ਛੇਤੀ ਅੰਦਰ ਕੀ ਕੁਛ ਹੋ ਜਾਂਦਾ ਵੀ ਸਾਡੇ ਤਾਂ ਰਿਸ਼ਤੇਦਾਰਾਂ ਨੇ ਆਉਣਾ। ਇਹ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰੇਮ ਦੀ ਗੱਲ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਜੀ ਹਾਜ਼ਰ ਨਾਜ਼ਰ ਹੈ।
ਵਾਹਿਗੁਰੂ। ਸੰਗਤ ਨੂੰ ਬੇਨਤੀ ਆ ਕਿ ਅੱਜ ਵੀ ਨਾ ਅਸੀਂ ਦੁੱਗਰੀ ਰਾਤ ਰਹਿੰਦੇ ਆ। ਦੁੱਗਰੀ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਆਏ ਨੇ ਉੱਥੇ। ਜਿਹੜੇ ਘਰੇ ਅਸੀਂ ਰਾਤ ਰੁਕਦੇ ਆ ਨਾ, ਗੁਰਦੁਆਰਾ ਸਾਹਿਬ ਦੇ ਨਾਲ ਹੀ ਘਰ ਆ। ਉਹ ਸਿੰਘ ਦਾ ਕੀ ਨਾਮ ਆ?
ਗੁਰਮੀਤ ਸਿੰਘ।
ਗੁਰਮੀਤ ਸਿੰਘ। ਸੰਗਤ ਜੀ, ਆਪਾਂ ਤਾਂ ਹੁਣ ਤੁਸੀਂ ਅਸੀਂ ਸੁਣਾਉਂਦੇ ਆ ਰਹੇ ਹਾਂ, ਵਿੱਚ ਬੀਬੀਆਂ ਗੱਲਾਂ ਕਰਨ ਲੱਗ ਜਾਂਦੀਆਂ। ਇਹ ਤਾਂ ਤੁਸੀਂ ਸੱਚ ਜਾਣਿਓ ਵੀ ਪਿਛਲੇ ਆਲਮਗੀਰ ਭੁੱਬਾਂ ਮਾਰ ਮਾਰ ਸੰਗਤ ਰੋਈ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਅੱਜ ਦੇ ਦਿਨ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੋ ਕੇ ਇਹ ਨਗਰ ਕੀਰਤਨ ਦੇ ਵਿੱਚ ਜਾ ਰਿਹਾ। 30 ਸਾਲ ਹੋ ਗਏ ਸੰਗਤ ਜੀ, ਐਵੇਂ ਹੀ ਨਹੀਂ 30 ਸਾਲਾਂ ਦਾ ਕਾਰਜ ਵਿੱਢਿਆ ਵਾ ਇਹ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਰਿਆ ਜਾਂਦਾ। ਮੈਂ ਉਹ ਘਰ ਦੀ ਗੱਲ ਦੱਸਦਾ, ਅਸੀਂ ਪ੍ਰਸ਼ਾਦਾ ਛਕਦੇ ਸੀ ਤੇ ਉੱਥੇ ਹੀ ਸਾਡਾ ਵਿਸ਼ਰਾਮ ਦਾ ਪ੍ਰਬੰਧ ਆ, ਤੇ ਅਸੀਂ ਸੁੱਤੇ ਤੇ ਮੈਂ ਜਦੋਂ ਸਵੇਰੇ ਉੱਠੇ ਅਸੀਂ ਪੁੱਛਣ ਲੱਗ ਗਏ, ਉਹਨਾਂ ਦੇ ਗੱਦੇ ਵਿਛੇ ਵੇ ਸੀ। ਅਸੀਂ ਕਿਹਾ ਜੀ ਬੜੀ ਸਾਡੀ ਤਾਂ ਵੀ ਅਸੀਂ ਆਏ ਤੇ ਸਾਨੂੰ ਤੁਸੀਂ ਭੁੰਜੇ ਪਏ ਵੀ। ਮੈਂ ਤਾਂ ਸਭ ਮੈਨੂੰ ਤਾਂ ਐਂ ਲੱਗਿਆ ਵੀ ਹੋ ਸਕਦਾ ਵੀ ਅਗਲੇ ਦੇ ਇੰਤਜ਼ਾਮ ਥੋੜਾ ਹੁੰਦਾ ਆ। ਅਸੀਂ 5-6 ਜਣੇ ਅਸੀਂ ਸੀਗੇ ਵਿਸ਼ਰਾਮ ਕਰਨ ਵਾਲੇ। ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਆਹ ਦਿਨਾਂ 'ਚ ਭੁੰਜੇ ਹੀ ਪੈਂਦੇ ਆ। ਵੀ ਦੇਖ ਲਓ ਵੀ ਹਜੇ ਵੀ ਸੰਗਤ ਦਾ ਉਧਰ ਨੇਚਾ ਇੰਨੀ ਆ ਗੁਰੂ ਸਾਹਿਬ ਦੀ ਸਾਹਿਬਜ਼ਾਦਿਆਂ ਦੀ ਵੀ ਇਹਨਾਂ ਦਿਨਾਂ 'ਚ ਹਜੇ ਵੀ ਸੰਗਤ ਭੁੰਜੇ ਪੈਣ ਵਾਲੀ ਹੈਗੀ ਆ। ਉਹਨਾਂ ਸਿਰ ਤੇ ਹੀ ਜਿਹੜੇ ਇਹ ਜਿਹੇ ਸੇਵਾਦਾਰ ਆ ਨਾ, ਉਹਨਾਂ ਸਿਰ ਤੇ ਹੀ ਦੁਨੀਆ ਖੜੀ ਆ। ਨਹੀਂ ਜਿਹੇ ਜਿਹੇ ਆਪਣੇ ਹਾਲਾਤ ਬਣੇ ਆ ਨਾ ਪਿੰਡਾਂ ਦੇ, ਹੁਣ ਨੂੰ ਤਾਂ ਪਤਾ ਨਹੀਂ ਕੀ ਕੁਛ ਵਾਪਰ ਜਾਂਦਾ। ਇਹ ਤਾਂ ਜੋ ਭਲੇ ਪੁਰਸ਼ ਆ ਜਿਹੜੇ ਗੁਰੂ ਸਾਹਿਬ ਨੂੰ ਜਿਵੇਂ ਹਾਜ਼ਰ ਨਾਜ਼ਰ ਮੰਨਦੇ ਆ, ਚੱਲ ਕੇ ਆਉਂਦੇ ਆ, ਉਹਨਾਂ ਦੇ ਸਿਰ ਤੇ ਹੀ ਕੰਮ ਚੱਲਦਾ ਆ ਰਿਹਾ। ਤੇ ਇਹ ਗੁਰੂ ਸਾਹਿਬ ਦਾ ਜੋ ਦਿਨ ਮਨਾਉਂਦੇ ਆ, 30 ਸਾਲ ਹੋ ਗਏ। ਬਾਬਾ ਜੋਰਾ ਸਿੰਘ ਜੀ ਨੇ ਇਹਨੂੰ ਜਾਗ ਲਾਇਆ। ਤੇ ਦੇਖੋ ਪੰਜ ਪਿਆਰੇ ਨੰਗੇ ਪੈਰੀਂ, ਨਿਸ਼ਾਨਚੀ ਸਿੰਘ ਨੰਗੇ ਪੈਰੀਂ, ਫੇਰ ਤੁਹਾਡੇ ਪ੍ਰਸ਼ਾਦ ਵਾਲੇ। ਹੁਣ ਆਪਾਂ ਘਰੇ ਤਾਂ ਨੰਗੇ ਪੈਰੀਂ ਉਹ ਇੱਕ ਕਦਮ ਨਹੀਂ ਤੁਰਦੇ।
ਪਹਿਲਾਂ ਇੱਕ ਜਰਾਬਾਂ ਪਾਈਆਂ, ਫਿਰ ਉੱਤੋਂ ਦੀ ਹੋਰ ਪਾਇਆ, ਉੱਤੋਂ ਦੀ ਫੇਰ ਪਾਏ, ਫਿਰ ਬੂਟ ਪਾਏ। ਤੇ ਇੱਥੇ ਸੰਗਤ ਜੀ ਪਤਾ ਹੀ ਨਹੀਂ ਲੱਗਦਾ ਠੰਡ ਠੁੰਡ ਦਾ ਕਿੱਧਰ ਨੂੰ ਜਾਂਦੀ ਆ। ਰੋਜ਼ ਸਾਨੂੰ 3 ਵੱਜ ਜਾਂਦੇ ਆ, 4 ਪੈਂਦਿਆਂ ਨੂੰ। ਮਤਲਬ ਇਹ ਗੁਰੂ ਸਾਹਿਬ ਦੀ ਕਲਾ ਵਰਤਦੀ ਆ। ਸੋ ਅਸੀਂ ਤਾਂ ਹੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਨਾ ਜਦੋਂ ਅਸੀਂ ਸੁਣਾਉਂਦੇ ਆ ਥੋੜ੍ਹਾ ਜਿਹਾ ਇਹ 'ਚ ਡੂੰਘਾਈ 'ਚ ਜਾਇਆ ਕਰੋ ਵੀ ਇਸ ਸਮੇਂ ਜਿਹੜਾ ਸੁਣਾ ਰਹੇ ਆ ਵੀ ਉਸ ਸਮੇਂ ਦੇ ਹਾਲਾਤ ਕੀ ਹੋਣਗੇ। ਜਦੋਂ ਤੁਹਾਨੂੰ ਦੱਸ ਕੇ ਹਟੇ ਆ ਵੀ ਪਿੱਛੇ ਵੀ ਗੁਰੂ ਸਾਹਿਬ ਜੰਗਲ ਦੇ ਵਿੱਚ ਪਏ ਆ ਤੇ ਕੀ ਦੇਖਿਆ ਉਹਨਾਂ ਨੇ, ਕੀ ਮੁਸੀਬਤ ਆਈ ਉਹਨਾਂ ਤੇ। ਫਿਰ ਜਿਹੜੇ ਗਨੀ ਖਾਂ ਮੁਸਲਮਾਨ, ਆਪਾਂ ਧਰਮ ਨਹੀਂ ਕੋਈ ਮਾੜਾ, ਧਰਮਾਂ ਦੇ ਲੋਕ ਮਾੜੇ ਆ। ਹੁਣ ਇੱਕ ਪਾਸੇ ਤਾਂ ਗੁਰੂ ਸਾਹਿਬ ਨੂੰ ਘਰੋਂ ਕੱਢਿਆ ਜੇ ਆਪਾਂ ਸੋਚੀਏ, ਦੂਜੇ ਪਾਸੇ ਜਿਨ੍ਹਾਂ ਜਿਨ੍ਹਾਂ ਨੇ ਸਾਂਭਿਆ ਉਹ ਵੀ ਸਾਰੇ ਮੁਸਲਮਾਨਾਂ ਦੇ, ਗਨੀ ਖਾਂ, ਨਬੀ ਖਾਂ, ਉਹ ਵੀ ਮੁਸਲਮਾਨ ਹੀ ਸੀ। ਜੇ ਗੁਰੂ ਸਾਹਿਬ ਦੇ ਦੁਸ਼ਮਣ ਵੀ ਮੁਸਲਮਾਨ ਹੀ ਬਣੇ ਤੇ ਮਿੱਤਰ ਵੀ ਉਹੀ, ਰਾਏਕੋਟ ਵੀ ਉਹਨਾਂ ਨੇ ਸਾਂਭਿਆ, ਰਾਏ ਘੱਲੇ ਕੇ, ਆਪਾਂ ਸਾਰਿਆਂ ਨੂੰ ਆਪ ਜੀ ਨੂੰ ਪਤਾ। ਸੋ ਇਸ ਗੱਲ ਆ ਵੀ ਇਹ ਅਸੀਂ ਜਿਹੜਾ ਦੱਸਦੇ ਆ ਨਾ, ਇਹ ਬਹੁਤ ਡੂੰਘਾ ਇਤਿਹਾਸ ਲਿਖਾਇਆ ਵਾ, 5-6 ਗ੍ਰੰਥਾਂ ਦਾ ਨਿਚੋੜ ਆ ਇਹਦੇ ਚ। ਤੇ ਤੁਸੀਂ ਕਿਰਪਾ ਕਰਕੇ ਬੇਨਤੀ ਆ ਇਹਨੂੰ ਥੋੜਾ ਡੂੰਘਾਈ 'ਚ ਉਸ ਸਮੇਂ ਦਾ ਸੀਨ ਲੈ ਕੇ ਦੇਖੋ ਵੀ ਕੀ ਬੀਤਿਆ ਹੋਊਗਾ ਗੁਰੂ ਸਾਹਿਬ ਤੇ। ਹੁਣ ਤਾਂ ਆਪਾਂ ਬਹੁਤ ਐਡਵਾਂਸ ਹੋ ਗਏ ਆ, ਤੇ ਉਦੋਂ ਤਾਂ ਦੇਖ ਲਓ ਵੀ ਆਲਮਗੀਰ ਤੱਕ ਕਿਵੇਂ ਆਏ ਗੁਰੂ ਸਾਹਿਬ, ਤੇ ਪਿੱਛੋਂ ਝਾੜ ਸਾਹਿਬ ਦੇ ਜੰਗਲਾਂ 'ਚ ਹੀ ਰਾਤਾਂ ਕੱਟੀਆਂ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ ਤੇ ਸੰਗਤ ਨੂੰ ਬੇਨਤੀ ਆ ਵੀ ਪੂਰੇ ਪ੍ਰੇਮ ਨਾਲ ਐਨ ਰੂਹ ਨਾਲ ਸੁਣਿਆ ਕਰੋ ਵੀ ਆਪਾਂ ਨੂੰ ਕੋਈ ਨਾ ਕੋਈ ਫੇਰ ਹੀ ਆਪਾਂ ਆਪਦੇ ਜਵਾਕਾਂ ਨੂੰ ਦੱਸਾਂਗੇ, ਬੱਚਿਆਂ ਨੂੰ ਫੇਰ ਕੀ ਪਤਾ ਲੱਗੂਗਾ।
ਹਾਂ, ਬੱਚਿਆਂ ਨੂੰ ਦੱਸਾਂਗੇ। ਹਾਂਜੀ
ਫਿਰ ਸਾਡਾ ਵੀ ਇੰਨਾ ਕੀ ਫਾਇਦਾ ਲਾਮ ਅਕਸ਼ਰ, ਇਹ ਕਿਤੇ ਛੋਟੀ ਗੱਲ ਆ ਜੀ, 1 ਕਿਲੋਮੀਟਰ 'ਚ ਕਾਫਲਾ ਤੁਰਿਆ ਆਉਂਦਾ, ਹਾਥੀ ਘੋੜੇ।
ਜੇ
ਇਹ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਇਸ ਬਹੁਤ ਵੱਡਾ ਉਪਰਾਲਾ ਕਰਨਾ ਪੈਂਦਾ ਜੀ।
ਗੁਰੂ,
ਸੰਗਤ ਕਰ ਦੀ ਸਹਿਯੋਗ ਦਿੰਦੀ ਆ ਗੁਰਦੁਆਰੇ ਸਾਰੇ ਸਾਡੇ ਪਿੰਡਾਂ ਦੇ, ਜਿਹੜੇ ਮਹਿਤਿਆਣਾ ਸਾਹਿਬ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ ਨਾ, ਸਾਰੇ ਤੁਹਾਡੇ ਪਿੰਡਾਂ ਦੇ ਹੀ ਸੇਵਾਦਾਰ ਆ, ਤਾਂ ਹੀ ਫਿਰ ਐਡਾ ਕਾਫਲਾ ਤੁਰਦਾ, ਖਰਚ ਬਹੁਤ ਹੋ ਜਾਂਦਾ। ਤਾਂ ਹੀ ਫਿਰ ਅਸੀਂ ਮਾੜਾ ਮੋਟਾ ਆਹ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਸਾਨੂੰ ਕਹਿਣਾ ਪੈਂਦਾ। ਫਿਰ ਇਹਦੀ ਤੁਹਾਡੇ ਦੀ ਬਦੌਲਤ ਹੀ ਹਰ ਸਾਲ ਅਸੀਂ ਤੁਹਾਡੇ ਸਹਿਯੋਗ ਨਾਲ ਇਹਨੂੰ ਫਿਰ ਆਰੰਭਦੇ ਹਾਂ।
ਹਾਂ,
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਰਾਗੀ ਆ ਜਾਂ ਢਾਡੀ ਗਾਉਂਦੇ ਆ, ਆਪਾਂ ਤੁਸੀਂ ਸੁਣਦੇ ਹੋ ਵੀ ਗੁਰੂ ਜੀ ਨੇ ਇੰਨਾ ਬਿਪਤਾ ਪੈ ਗਈ, ਇੰਨਾ ਦੁੱਖ ਪੈ ਗਿਆ, ਇੰਨਾ ਹੋ ਗਿਆ। ਅਸੀਂ ਕਹਿੰਦੇ ਵੀ ਗੁਰੂ ਜੀ ਨੇ ਕਿਲ੍ਹਾ ਛੱਡਤਾ, ਇੰਨਾ ਹੀ ਆ। ਛੱਡਿਆ ਕਾਹਤੋਂ? ਗੱਲ ਕੀ ਸੀ, ਰੌਲਾ ਕਾਹਦਾ ਸੀ? ਜੇ ਤੁਸੀਂ ਧਿਆਨ ਨਾਲ ਸੁਣੋਗੇ। ਹੁਣ ਇੱਕ ਹੋਰ ਵੀ ਗੱਲ ਹੈ, ਇੱਧਰੋਂ ਤਾਂ ਇਤਿਹਾਸ ਸੁਣਾਉਣ ਦਾ ਪੂਰਾ ਜ਼ੋਰ ਲੱਗਿਆ ਹੁੰਦਾ, ਉਧਰ ਸੰਗਤ ਨੂੰ ਐ ਹੁੰਦਾ ਵੀ ਅਸੀਂ ਪਕੌੜੇ ਬਣਾਏ ਆ, ਚਾਹ ਬਣਾਈ ਆ, ਉਹ ਵਰਤਾਉਣ ਵਾਲਿਆਂ 'ਚ ਲੱਗ ਜਾਂਦੇ ਆ, ਖਾਣ ਪੀਣ 'ਚ ਹੀ ਲੰਘ ਜਾਂਦਾ ਕੰਮ। ਉਦੋਂ ਵੱਡੇ ਬਾਬਾ ਜੀ, ਬਾਬਾ ਜੋਰਾ ਸਿੰਘ ਤਾਂ ਹੀ ਬੋਲਦੇ ਸੀ, ਪਹਿਲਾਂ ਤੁਸੀਂ ਸੁਣ ਲਓ ਗੱਲ ਕੀ, ਛਕਣ ਨੂੰ ਫਿਰ ਅਸੀਂ ਵੀ ਛਕ ਲਾਂਗੇ, ਤੁਸੀਂ ਵੀ ਛਕ ਲਓ। ਅਸੀਂ ਇੱਧਰੋਂ ਸੁਣਾਈ ਜਾਂਦੇ ਹੁੰਦੇ ਜ਼ੋਰ ਲਾ ਲਾ ਕੇ, ਇੱਧਰ ਸੰਗਤ ਖਾਈ ਜਾਂਦੀ ਹੁੰਦੀ, ਉਧਰ ਨੂੰ ਟਾਈਮ ਲੰਘ ਜਾਂਦਾ। ਚਲੋ ਜੀ, ਬੋਲੇ ਸੋ ਨਿਹਾਲ। ਬਈ ਜਾਣੀ ਪਤਾ ਤਾਂ ਹੋਵੇ ਨਾ ਵੀ ਗੁਰੂ ਜੀ ਤੇ ਬਿਪਤਾ ਪਈ ਕਾਹਤੋਂ, ਗੱਲ ਕੀ ਸੀ, ਰੌਲਾ ਕੀ ਪੈ ਗਿਆ ਐਡਾ। ਉਹ ਤਾਂ ਪਤਾ ਲੱਗੂ ਜੇ ਤੁਸੀਂ ਸੁਣੋਗੇ ਧਿਆਨ ਨਾਲ। ਜੇ ਤੁਸੀਂ ਸੁਣੋਗੇ ਤਾਂ ਬੱਚਿਆਂ ਨੂੰ ਦੱਸੋਗੇ। ਪ੍ਰਚਾਰ ਦੀ, ਆਪਾਂ ਕਹਿੰਦੇ ਨਾ ਸਿੱਖਾਂ ਦੇ ਪ੍ਰਚਾਰ ਦੀ ਕਮੀ ਨਹੀਂ, ਸੁਣਦੇ ਹੀ ਨਹੀਂ ਗੱਲ। ਆ ਹੁਣ ਕੁਦਰਤ ਰਾਣੀ ਦੇਖਦੀ ਐ, ਗੁਰੂ ਗੋਬਿੰਦ ਸਿੰਘ ਜੀ ਪਏ ਆ ਮਾਛੀ ਵਾਲੇ, ਤੇ ਚਲੋ ਜੀ ਗੁਰੂ ਕਿਰਪਾ ਕਰਨ, ਤੁਹਾਡੀ ਸੇਵਾ ਮਨਜ਼ੂਰ ਕਰਨ। ਕਹਿੰਦੀ, ਕਦੇ ਵੇਖੀ ਨੀ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ।
ਵਾਹਿਗੁਰੂ।
ਕਦੇ ਵੇਖੀ ਨੀ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ।
ਵੇਖੀ ਨਾ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ। ਕਦੇ ਵੇਖੀ ਨਾ ਮੁਸੀਬਤ ਜਹਾਨ, ਜਿਹੜੀ ਦਸ਼ਮੇਸ਼ ਤੇ ਬਣੀ।
ਪਾਤਸ਼ਾਹ ਕਲਗੀਆਂ ਵਾਲਾ, ਦਾ ਰਾਹੀ ਬਣਿਆ। ਸੋਢੀ ਪਾਤਸ਼ਾਹ ਕਲਗੀਆਂ ਵਾਲਾ।